ਅੱਲਾ ਯੱਲਾ ਆਖਾਂਗਾ ਮੈਂ ਗੁਰਦਾਰੇ ਵਿੱਚ ਨਾਮ ਰਾਮ ਦਾ ਬੁਲਾਂਗਾ ਮੈਂ ਕਰ ਖੁਦਾ ਦੇ ਜਾ ਕੇ ਬਣੂ ਮੋਬਤੀਆਂ ਤੇ ਮੈਂ ਸੁਦੇ ਕਰ ਜਾ ਕੇ ਰੋਜ਼ਾ ਖੋਲਾਂਦਾ ਇੱਕ ਦਾ ਪਾਠ ਹੈ ਪੜਿਆ ਇੱਕ ਨੂੰ ਜਪਦਾ ਹਾਂ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਗਾ ਪਾਵਨ ਹੈ ਜਲ ਗੰਗਾ ਤੇ ਹਰਮੰਦਰ ਦਾ ਇਹ ਚੌਧਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਇਹ ਚੌਦਰ ਦਾ ਸਾਰਾ ਝਗੜਾ ਨਹੀਂ ਕੋਈ ਅੰਦਰ ਦਾ ਤੇ ਇੱਕੇ ਹੀ ਰੁੱਖ ਦੀਆਂ ਆਪਸ ਵਿੱਚ ਸ਼ਾਖਾਂਾਂ ਲੜਦੀਆਂ ਨੇ ਤੇ ਮੈਂ ਹਰ ਨਫ਼ਰਤ ਵਿੱਚ ਪਿਆਰ ਪਤਾ ਸਾਹ ਘੋਲਾਂਗਾ ਨਾਨਕ ਦਾ ਪੁੱਤ ਹਾਂ ਤੇਰਾ ਤੇਰਾ ਤੋਂ ਲਾਂਗਾ ਔਰ ਇਹ ਜੋ ਲਹਿਰ ਮੇਰੇ ਭਰਾਵਾਂ ਨੇ ਸ਼ੁਰੂ ਕੀਤੀ ਹੈ ਇਹਦੀ ਨਜ਼ਰ ਇੱਕ ਛੋਟਾ ਜਿਹਾ ਸ਼ੇਰ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਓਸ ਇੱਕ ਦੀਓ ਲਾਦ ਸਾਰੇ ਕੌਣ ਆਮ ਕੌਣ ਖਾਸੇ ਤੇ ਸਾਂਝੀ ਆਇਬਾਦ ਤਾਂ ਸਾਂਝੀ ਅਰਦਾਸ ਓ ਸਾਂਝੀ ਆਇਬਾਦ ਤਾਂ ਤੇ ਸਾਂਝ ਅਰਦਾਸ ਏ ਕੋਈ ਪਰਵਾਰ ਬੈਠਾ ਇਹ ਕੋਈ ਪਰਵਾਰ ਬੈਠਾ ਤੇ ਕੌਣ ਇੱਥੇ ਗੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਹਲੇ ਮੀਆਂ ਮੁਹੱਬਤਾਂ ਦੀ ਚੱਲ ਪਈ ਏ ਲੈਰ ਜੀ ਬਹੁਤ ਸ਼ੁਕਰੀਆ ਇਸ ਪਿਆਰ ਲਈ ਤੁਸੀਂ ਵਾਜਿਆ ਮੈਂ ਬਾਬਾ ਜੀ ਬਹੁਤ ਅੱਛਾ ਆਪ ਨੂੰ ਮੈਂ ਦਾਤ ਲੈਣਾ ਸਤਿ ਸ੍ਰੀ ਅਕਾਲ ਮੈਂ ਗੀਰ ਕੋ ਖਾਲਸਾ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਹ ਸਤਿ ਸਤਿ ਬੋਲੋ ਸੋ ਨਿਹਾਲ ਜੀ සත සිරියකාහලිඳීම